ਉਹ ਮਿਲਿਆ ਕੁਛ ਵਿੱਚੋਂ?
ਉਹ ਸੰਧੂ ਸਾਹਿਬ, ਕੁਛ ਨਹੀਂ ਮਿਲਦਾ, ਸਾਰਾ ਅੱਕਾਂ 'ਚ ਦੁੱਧ ਸੁੱਕਿਆ ਪਿਆ, ਐਵੇਂ ਤੁਸੀਂ ਲੈ ਆਏ ਹੋ। ਇਹਨਾਂ ਦਿਨਾਂ ਦੇ ਵਿੱਚ ਕੋਈ ਅੱਕਾਂ 'ਚ ਦੁੱਧ ਲੱਭਦਾ?
ਬਿਲਕੁਲ ਪਵਨ, ਤੇਰੀ ਗੱਲ ਸਹੀ ਆ। ਜੇ ਇਹਨਾਂ ਦਿਨਾਂ ਦੇ ਵਿੱਚ ਅੱਕਾਂ 'ਚ ਦੁੱਧ ਸੁੱਕ ਗਿਆ, ਸ਼ਹਿਰਾਂ ਵਾਲਿਆਂ ਦੇ ਘਰਾਂ 'ਚ ਦੁੱਧ ਜਾਂਦਾ ਜਾਂ ਜਿਹੜਾ ਮੁੱਲ ਦੁੱਧ ਲੈ ਕੇ ਪੀਂਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਦੁੱਧ ਕਿੱਥੋਂ ਜਾ ਰਿਹਾ ਹੈ?
ਨਾ ਨਾ, ਅੱਜ ਕੱਲ ਤਾਂ ਜਿਹੜਾ ਕਿ ਪਸ਼ੂਆਂ ਦੇ ਦੁੱਧ ਦਾ ਵੀ ਤੋੜਾ ਆ ਜਾਂਦਾ ਤੇ ਆ ਜਿਹੜੇ ਜਿਹੜੇ ਅੱਕ ਆ ਨਾ, ਇਹਨਾਂ 'ਚ ਦੁੱਧ ਸੁੱਕ ਜਾਂਦਾ।
ਤੇ ਜਿਹੜੇ ਆ ਛੋਟੇ ਹਾਥੀ ਭਰ ਭਰ ਕੇ ਸ਼ਹਿਰਾਂ ਨੂੰ ਦੁੱਧ ਵਾਲੇ ਜਾਂਦੇ ਆ, ਫਿਰ ਇਹ ਕਿੱਥੋਂ ਜਾ ਰਹੇ ਆ?
ਇਹ ਵੀ ਆਪਾਂ ਦੱਸ ਦਿੰਨੇ ਆ ਕਿੱਥੋਂ ਜਾ ਰਹੇ ਆ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਦੋਸਤੋ, ਮਹੀਨਾ ਚੱਲ ਰਿਹਾ ਜੂਨ ਦਾ, ਮਈ ਦਾ, ਤੇ ਇਹਨਾਂ ਦਿਨਾਂ ਦੇ ਵਿੱਚ ਅੱਕਾਂ 'ਚ ਵੀ ਦੁੱਧ ਸੁੱਕ ਜਾਂਦਾ। ਪਰ ਆ ਪਿੰਡਾਂ ਦੇ ਵਿੱਚ ਮਤਲਬ ਕਿ ਛੋਟੇ ਹਾਥੀ, ਵੱਡੀਆਂ ਜੀਪਾਂ ਭਰ ਭਰ ਕੇ ਦੁੱਧ ਇਕੱਠਾ ਹੋ ਕੇ ਤੇ ਸ਼ਹਿਰਾਂ ਵੱਲ ਜਾ ਰਿਹਾ।
ਹਾਂਜੀ।
ਇਹ ਦੁੱਧ ਦੋਸਤੋ ਮਤਲਬ ਕਿ ਕਿੱਥੋਂ ਜਾ ਰਿਹਾ, ਇਹਦੇ ਬਾਰੇ ਤੁਹਾਨੂੰ ਅੱਜ ਬਰੀਕੀ ਨਾਲ ਗੱਲ ਦੱਸਦੇ ਆਂ। ਹੁਣ ਆਪਣੇ ਪਿਛਲੇ ਹਫਤੇ ਜਾਂ 10 ਕੁ ਦਿਨ ਹੋ ਗਏ ਆ, ਆਪਣੇ ਅਬੋਹਰ ਏਰੀਆ ਦੇ ਵਿੱਚ ਖਣੀ ਕਿੰਨੇ ਦੋਧੀਆਂ ਦੇ ਵਿੱਚ ਦੋਧੀਆਂ ਤੋਂ ਨਕਲੀ ਦੁੱਧ ਫੜਿਆ ਗਿਆ, ਪਰ ਉਹ
ਹਾਂਜੀ। ਪਰ ਉਹਨਾਂ ਨੇ ਪੈਸੇ ਪੂਸੇ ਦੇ ਕੇ ਆਪਦੀ ਜਾਨ ਛਡਾ ਲਈ ਹੈਗੀ ਆ।
ਜਿਵੇਂ ਜਾਨ ਛਡਾ ਲਈ ਸਾਨੂੰ ਸੁਣਨ ਦੇ ਵਿੱਚ ਆਇਆ। ਤੇ ਪਰ ਸਾਡਾ ਮਕਸਦ ਇਹ ਹੈ ਵੀ ਦੋਸਤੋ ਤੁਹਾਨੂੰ ਅਵੇਅਰਨੈਸ ਕਰਨਾ ਵੀ ਕੁਝ ਬੰਦੇ ਐਵੇਂ ਕਰ ਰਹੇ ਆ ਵੀ ਜਿਹੜਾ ਮਤਲਬ ਕਿ ਮਿਲਾਵਟੀ ਦੁੱਧ ਜਾਂ ਕੋਈ ਵੀ ਚੀਜ਼ ਮਤਲਬ ਕਿ ਸ਼ਹਿਰਾਂ ਤੱਕ ਜਾਂ ਜਿਹੜੇ ਵੀ ਲੈਣ ਵਾਲੇ ਉਹਨਾਂ ਤੱਕ ਪਹੁੰਚਾ ਰਹੇ ਆ।
ਹਾਂਜੀ। ਹਾਂਜੀ, ਤੇ ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇਗੇ, ਕੁਛ ਕੁ ਹੈਗੇ ਨੇ ਜਿਹੜੇ ਕਿ ਇਸ ਤਰ੍ਹਾਂ ਕਰਦੇ ਨੇ, ਦੁੱਧ ਦੇ ਵਿੱਚ ਕੁਛ ਮਿਲਾਵਟਾਂ ਕਰਕੇ ਜਾਂ ਪਾਣੀ ਦੀਆਂ ਲਾ ਲਓ ਜਾਂ ਨਕਲੀ ਦੁੱਧ ਬਣਾ ਕੇ ਹਨਾ ਤੇ ਵੇਚਦੇ ਆ।
ਤੇ ਦੋਸਤੋ ਗੱਲ ਇਹ ਹੈ ਵੀ ਮੇਰੇ ਦਾਦਾ ਜੀ ਤੇ ਦਾਦੀ ਜੀ ਗੱਲਾਂ ਕਰਦੇ ਹੁੰਦੇ ਸੀ ਵੀ ਜਦੋਂ ਉਹਨਾਂ ਦਾ ਟਾਈਮ ਸੀਗਾ ਤੇ ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ 20-20 ਡੰਗਰ ਪਸ਼ੂ ਹੁੰਦੇ ਸੀਗੇ ਤੇ ਉਹਨਾਂ ਦਾ ਮਤਲਬ ਕਿ ਦੁੱਧ ਵੀ ਬਹੁਤ ਜ਼ਿਆਦਾ ਹੁੰਦਾ ਸੀ। ਤੇ ਉਸ ਟਾਈਮ ਜਿਹੜੇ ਦੋਧੀ ਸੀ ਜਾਂ ਦੁੱਧ ਜਿਹੜਾ ਇਕੱਠਾ ਕਰਦੇ ਸੀ
ਹਾਂਜੀ, ਸਾਈਕਲਾਂ ਤੇ ਢੋਲ ਬੰਨੇ ਹੁੰਦੇ ਸੀ ਉਹਨਾਂ ਨੇ।
ਸਾਈਕਲਾਂ ਤੇ ਦੋਸਤੋ ਸਾਰਾ ਦੁੱਧ ਇਕੱਠਾ ਹੋ ਜਾਂਦਾ ਸੀਗਾ। ਤੇ ਅੱਜ ਕੱਲ੍ਹ ਦੋਸਤੋ ਪਿੰਡਾਂ ਦੇ ਵਿੱਚ ਤਾਂ ਕੋਈ ਪਸ਼ੂ ਰਿਹਾ ਨਹੀਂਗਾ, ਬਹੁਤ ਘੱਟ ਰਹਿ ਗਏ, ਆਪਦੇ ਪੀਣ ਵਾਸਤੇ ਛੱਡੇ ਹੋਏ ਆ।
ਹਾਂਜੀ। ਪੀਣ ਵਾਸਤੇ ਇੱਕ ਜਾਂ ਦੋ ਪਸ਼ੂ ਰੱਖਦੇ ਆ ਪਿੰਡਾਂ ਦੇ ਵਿੱਚ।
ਤੇ ਪਰ ਦੋਸਤੋ ਵੀ ਜਿਹੜੇ ਸਾਈਕਲਾਂ ਦੀ ਥਾਂ ਤੇ ਮੋਟਰਸਾਈਕਲ ਆਏ, ਮੋਟਰਸਾਈਕਲਾਂ ਦੀ ਥਾਂ ਤੇ ਹੁਣ ਛੋਟੇ ਹਾਥੀ ਪਿਕਅਪਾਂ ਆ ਗਈਆਂ। ਵੀ ਕੀ ਗੱਲ, ਮਤਲਬ ਕਿ ਪਸ਼ੂ ਤਾਂ ਪਿੰਡਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ ਤੇ ਉਹ ਇੰਨਾ ਦੁੱਧ ਕਿੱਥੋਂ ਬਣ ਰਿਹਾ?
ਹਾਂਜੀ।
ਤੇ ਇਹ ਐਸੇ ਕਰਕੇ ਦੋਸਤੋ ਥੋੜੀ ਜਿਹੀ ਅਵੇਅਰਨੈਸ ਵਾਸਤੇ ਵੀਡੀਓ ਬਣਾਈ ਸੀ ਵੀ ਬਹੁਤ ਬੁਰਾ ਲੱਗਿਆ ਵੀ ਖਾਣ ਵਾਲੀ ਚੀਜ਼ ਨਹੀਂ ਜਿਹੜੀ ਸਵੇਰੇ ਉੱਠ ਕੇ ਆਪਾਂ ਉੱਠਦੇ ਆਂ।
ਹਾਂ, ਦੁੱਧ ਆਪਾਂ ਨੂੰ ਕਿੰਨੀ ਜ਼ਰੂਰਤ ਹੁੰਦੀ ਹੈ ਦੁੱਧ ਦੇ ਹਨਾ, ਕਿੰਨੀਆਂ ਚੀਜ਼ਾਂ ਬਣਦੀਆਂ।
ਦੁੱਧ ਦੀ ਕਿੰਨੀ ਜ਼ਰੂਰਤ ਹੁੰਦੀ ਆ, ਤੇ ਉਹ ਮਤਲਬ ਕਿ ਸਵੇਰੇ ਉੱਠਦੇ ਸਾਰ ਆਪਾਂ ਨੂੰ ਨਕਲੀ ਜੇ ਮਿਲਣ ਲੱਗ ਗਿਆ ਤਾਂ ਦੋਸਤੋ ਵੀ ਆਪਣਾ ਤਾਂ ਫਿਰ ਸਿਹਤ ਨਾਲ ਤਾਂ ਫਿਰ।
ਹਾਂਜੀ।
ਤੇ ਇਹ ਸਾਰਾ ਇਲਜ਼ਾਮ ਦੋਸਤੋ ਲੱਗਣਾ ਸਾਰਾ ਪਿੰਡਾਂ ਵਾਲਿਆਂ ਤੇ ਵੀ ਪਿੰਡ ਵਾਲੇ ਮਿਲਾਵਟ ਕਰਦੇ ਆ ਜਾਂ ਜ਼ਿਮੀਂਦਾਰ ਮਿਲਾਵਟ ਕਰਦੇ ਜਾਂ ਕਿਸਾਨ ਮਿਲਾਵਟ ਕਰਦੇ ਆ।
ਹਾਂਜੀ।
ਪਰ ਅਸਲ ਦੇ ਵਿੱਚ ਇਹ ਮਿਲਾਵਟ ਕੌਣ ਕਰ ਰਿਹਾ ਦੋਸਤੋ, ਉਹ ਤੁਹਾਨੂੰ ਸਭ ਨੂੰ ਪਤਾ। ਤੇ ਇਹ
ਤੇ ਹੁਣ ਕਈ ਭਰਾ ਦੋਧੀ ਇਹ ਗੁੱਸਾ ਨਾ ਕਰ ਜਾਣ ਕਿ ਸਾਨੂੰ ਹਨਾ ਕਹਿੰਦੇ ਆ, ਪਰ ਜਿਹੜੇ ਇੰਜ ਕਰਦੇ ਆ ਨਾ, ਉਹਨਾਂ ਨੂੰ ਹੀ ਗੁੱਸਾ ਲੱਗੂਗਾ, ਜਿਹੜੇ ਨਹੀਂ ਕਰਦੇਗੇ ਉਹ ਤਾਂ ਸੱਚੇ ਹੈਗੇ ਹੀ ਹੈਗੇ ਆ।
ਹਾਂ, ਤੇ ਦੋਸਤੋ ਪੈਸਾ ਮੁੱਖ ਨਾ ਰੱਖੋ, ਸਿਹਤ ਵੀ ਮਤਲਬ ਕਿ ਮੁੱਖ ਹੋਣੀ ਚਾਹੀਦੀ ਆ।
ਹਾਂਜੀ।
ਤੁਸੀਂ ਮਤਲਬ ਕਿ ਕਿਸੇ ਦੀ ਸਿਹਤ ਨਾਲ ਖਿਲਵਾੜ ਕਰਕੇ ਤੇ ਇੰਨਾ ਮਤਲਬ ਕਿ ਮਿਲਾਵਟਾਂ ਕਰਕੇ ਤੇ ਤੁਸੀਂ ਦੁੱਧ ਬਣਾ ਰਹੇ ਹੋ, ਬਹੁਤ ਹੀ ਜ਼ਿਆਦਾ ਗਲਤ ਗੱਲ ਆ।
ਹਾਂਜੀ।
ਤੇ ਦੋਸਤੋ, ਪਹਿਲਾਂ ਵਾਲੇ ਸਮੇਂ ਦੇ ਵਿੱਚ ਦੁੱਧ ਤੁਹਾਨੂੰ ਪਤਾ ਹੀ ਵੀ ਕਿੰਨਾ ਹੁੰਦਾ ਸੀ ਹਰੇਕ ਘਰੇ ਪਵਨ। ਤੇ ਉਦੋਂ ਸਾਈਕਲਾਂ ਤੇ ਸਾਰਾ ਦੁੱਧ ਢੋਇਆ ਜਾਂਦਾ ਸੀਗਾ।
ਹਾਂਜੀ।
ਤੇ ਹੁਣ ਤੁਸੀਂ ਵੀ ਪਸ਼ੂ, ਚੱਲ ਹਾਂ ਪਸ਼ੂ ਵਧਣ ਪਿੰਡਾਂ ਦੇ ਵਿੱਚ, ਹਰੇਕ ਘਰੇ 20 20 25 25 ਪਸ਼ੂ ਹੋਣ, ਫਿਰ ਤਾਂ ਚੱਲ ਆਪਾਂ ਮੰਨ ਲੈਂਦੇ ਵੀ ਮਤਲਬ ਕਿ ਦੁੱਧ ਢੋਇਆ ਨਹੀਂ ਜਾਂਦਾ।
ਹਾਂਜੀ। ਹੁਣ ਆਪਣੇ ਕਿੰਨੇ ਰਿਸ਼ਤੇਦਾਰ ਲਾ ਲਓ, ਆਪਣੇ ਨੇੜੇ ਤੇੜੇ ਦੇ ਲਾ ਲਓ, ਜਿਨ੍ਹਾਂ ਦੇ ਨਾਲ ਆਪਾਂ ਨੂੰ ਜਾਣਦੇ ਹੁੰਦੇ ਆ, ਸਾਰੇ ਕਹਿੰਦੇ, ਹਾਂ, ਸਾਰੇ ਕਹਿੰਦੇ ਵੀ ਸਾਡੇ ਤਾਂ ਇੱਕ ਹੈ ਜੀ, ਜਾਂ ਕਿਸੇ ਦੇ ਹੈ ਨਹੀਂ ਜੀ, ਅਸੀਂ ਤਾਂ ਮੁੱਲ ਲੈਂਦੇ ਆ।
ਕਿਸੇ ਦੇ ਪਸ਼ੂ ਹੈ ਨਹੀਂ। ਤੇ ਸੋ ਦੋਸਤੋ, ਮਤਲਬ ਕਿ ਵੀਡੀਓ ਬਣਾਉਣ ਦਾ ਹੀ ਮਕਸਦ ਸੀਗਾ, ਸਾਨੂੰ ਅੱਜ ਹੀ ਪਤਾ ਲੱਗਿਆ, ਉਹ ਸਾਡੇ ਚਾਚਾ ਜੀ ਨੇ ਦੱਸਿਆ ਤੇ ਉਹ ਕਹਿੰਦੇ ਵੀ ਐਵੇਂ ਐਵੇਂ ਕਰਕੇ ਕੁਝ ਦੁੱਧਿਆਂ ਦੇ ਪਰਚਾ ਹੋਇਆ ਆਪਣੇ ਏਰੀਆ ਦੇ ਵਿੱਚ ਵੀ ਜਿਹੜਾ ਮਿਲਾਵਟੀ ਦੁੱਧ ਉਹਨਾਂ ਕੋਲ ਫੜਿਆ ਗਿਆ ਸੀਗਾ, ਜਾਂ ਮਤਲਬ ਕਿ ਪਰਚਾ ਹੋਇਆ ਜਾਂ ਉਵੇਂ ਮਤਲਬ ਕਿ ਕੰਪਲੇਂਟ ਹੋਈ, ਚੈੱਕ ਹੋਇਆ, ਪਰ ਉਹਨਾਂ ਨੇ ਪੈਸੇ ਪੂਸੇ ਦੇ ਕੇ ਉਹਨਾਂ ਪਰਾਂ ਕਰਤਾ ਸਾਰਾ ਕੰਮ।
ਹਾਂਜੀ।
ਤੇ ਦੋਸਤੋ, ਮੈਂ ਸ਼ਹਿਰ ਵਾਲਿਆਂ ਨੂੰ ਜਾਂ ਜਿਹੜੇ ਮੁੱਲ ਦੁੱਧ ਲੈ ਕੇ ਪੀਂਦੇ ਆ, ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹਣਾ ਵੀ ਆਪਦਾ ਦੁੱਧ ਦੀ ਜਾਂਚ ਜ਼ਰੂਰ ਪਰਖੋ, ਕਿਉਂਕਿ ਜੇ ਤੁਹਾਨੂੰ ਇੱਕ ਬੰਦਾ ਨਕਲੀ ਦਊਗਾ ਜਾਂ ਕੁਝ ਮਿਲਾਵਟੀ ਦੁੱਧ ਦਊਗਾ ਤੇ ਉਹਦੇ ਵਿੱਚ ਸਾਡੇ ਸਾਰੇ ਪਿੰਡਾਂ ਵਾਲੇ ਜਾਂ ਸਾਡੇ ਡੇਅਰੀਆਂ ਵਾਲੇ ਭਰਾ ਸਾਰੇ, ਉਹ ਸਾਰੇ ਇਨਵੋਲਵ ਹੋ ਜਾਣਗੇ।
ਹਾਂਜੀ।
ਵੀ ਉਹਨਾਂ ਨੂੰ ਐ ਲੱਗੂਗਾ ਸਾਰੇ ਇਹ ਧੰਦਾ ਕਰਦੇ ਆ।
ਹਾਂਜੀ। ਬਿਲਕੁਲ ਜੀ।
ਪਰ ਤੁਸੀਂ ਚੀਜ਼ ਲੈਣ ਲੱਗਿਆ 100 ਵਾਰੀ ਪਰਖਿਆ ਕਰੋ। ਤੇ ਪਰ ਦੋਸਤੋ, ਮੈਂ ਸ਼ਹਿਰ ਵਾਲਿਆਂ ਨੂੰ ਜਾਂ ਦੁੱਧ ਜਿਹੜੇ ਮੁੱਲ ਲੈਂਦੇ ਆ ਕੋਈ ਵੀ ਬੰਦੇ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਸਸਤੇ ਦੇ ਚੱਕਰ 'ਚ ਨਾ ਪਿਓ।
ਹਾਂਜੀ। ਬਿਲਕੁਲ ਜੀ।
ਜੇ ਤੁਸੀਂ ਸਸਤੀ ਚੀਜ਼ ਲਓਗੇ ਤਾਂ ਤੁਹਾਨੂੰ 100% ਮਿਲਾਵਟ ਮਿਲੂਗੀ। ਤੇ ਤੁਸੀਂ ਮਤਲਬ ਕਿ ਵੱਧ ਪੈਸੇ ਭਰ ਕੇ ਚੰਗੀ ਚੀਜ਼ ਲੈਣ ਦੀ ਕੋਸ਼ਿਸ਼ ਕਰੋ।
ਹਾਂਜੀ।